14 ਤਰੀਕ ਦਾ ਬਗਵਾ ਬਣਾ ਕੇ 26 ਨੂੰ ਪਰਚਾ ਕੱਟਿਆ ਜਾ ਰਿਹਾ ਇੱਕ ਮਹੀਨਾ 10 ਦਿਨ ਬਾਅਦ ਹੁਣ ਸਾਡੇ ਤੇ ਐਫ ਆਈ ਆਰ ਜੀ ਅਸਲੇ ਦੀ ਪਾ ਦਿੱਤੀ ਗਈ ਹੈ ਹਾਲਾਂਕਿ ਸਾਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਸੁਖਰਾਜ ਐਸਐਨ ਇੰਚਾਰਜ ਕਿ ਜੋ ਇਹਨਾਂ ਨਾਲ ਧੱਕੇਸ਼ਾਹੀ ਕਰਦਾ ਆ ਰਿਹਾ ਹੈ ਚਾਹੁੰਦਾ ਪਰਚਾ ਖਾਰਜ ਹੈ ਜਿਹੜਾ ਉਹ ਕੀਤਾ ਜਾਵੇ ਮੇਰੇ 6 ਤਰੀਕ ਵਾਲੇ ਦਿਨ ਦਿਨ ਮੰਗਲਵਾਰ 10:35 ਵਜੇ ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ ਜਦ ਤੱਕ ਪਰਚਾ ਖਾਤੇ ਨਹੀਂ ਹੋਏਗਾ ਉਦੋਂ ਤੱਕ ਕਰਨਾ ਨਹੀਂ ਚੁੱਕਿਆ ਜਾਏਗਾ ਸਿਵਲ ਅਲਾਈਨ ਥਾਣਾ ਬਟਾਲਾ ਦੇ ਸਟਾਫ ਰੋਡ ਤੇ ਰਹਿਣ ਵਾਲੇ ਸ਼ਕਤੀ ਪੁੱਤਰ ਨਰੈਣਗਰੀ ਨੇ ਬਟਾਲਾ ਪੁਲਿਸ ਤੇ ਨਾਜਾਇਜ਼ ਪਰਚਾ ਦਰਜ ਕਰਨ ਦੇ ਲਾਏ ਦੋਸ਼ ਪੀੜਤ ਪਰਿਵਾਰ ਦੇ ਹੱਕ ਵਿੱਚ ਖੜੀ ਬਾਲਮੀਕ ਜਥੇਬੰਦੀ ਬਾਲਮੀਕ ਸਮਾਜ ਦੇ ਆਗੂ ਨੇ ਕਿਹਾ ਕਿ 6 ਤਰੀਕ ਨੂੰ ਮੰਗਲਵਾਰ ਨੂੰ ਬਟਾਲੇ ਚੱਕਾ ਜਾਮ ਕੀਤਾ ਜਾਵੇਗਾ ਤੁਸੀਂ ਦੇਖਦੇ ਰਹੋ ਪਬਲਿਕ ਰਾਇਮ ਨਿਊਜ਼ ਬਟਾਲੇ ਤੋਂ ਰਣਜੀਤ ਰਾਜਾ ਤੇ ਸੰਜੀਵ ਕੁਮਾਰ ਬੱਦਨ ਦੀ ਰਿਪੋਰਟ ਮੈਂ ਕ੍ਰਿਪਾਲ ਸਿੰਘ ਛਿੱਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹੈ ਸ਼ਕਤੀ ਕੀ ਮਸਲਾ ਕੀ ਹੈ ਆਪਣਾ ਜਿਹੜਾ ਜਿ ਪ੍ਰੈਸਟੇ ਰੂਰੂ ਹੋਇ ਕਿਹੜਾ ਪਿੰਡ ਨਾਲੇ ਮਸਲਾ ਜੀ ਪਿੰਡ ਮੇਰਾ ਸਿੰਬਲ ਚੌਂਗ ਸਟਾਫ ਰੋਡ ਤੇ ਮੈਂ ਰਹਿਣਾ ਮਸਲਾ ਇਹ ਹੋਈ ਜੀ 8-9 ਮਹੀਨੇ ਸਾਨੂੰ ਬਹੁਤ ਤੰਗੀ ਦਿੱਤਾ ਜਾ ਰਿਹਾ ਬਹੁਤ ਦਿੱਕਤ ਹੋ ਰਹੀ ਹੈ ਸਾਨੂੰ ਅਸੀਂ ਕਈ ਦਰਖਾਸਤਾਂ ਪਾ ਚੁੱਕੇ ਹਾਂ ਕਈ ਮੈਟਰਾਂ ਦੇ ਵਿੱਚ ਸ਼ਕਤੀਪੁੱਤਰ ਤਾਂ ਰੰਵੀਰ ਨੇ ਸਾਡੇ ਤੇ ਝੂਠਾ ਪਰਚਾ 18 ਤਰੀਕ ਦਾ ਵਗਵਾ ਬਣਾ ਕੇ 26 ਨੂੰ ਪਰਚਾ ਕੱਟਿਆ ਜਾ ਰਿਹਾ ਇੱਕ ਮਹੀਨਾ 10 ਦਿਨ ਬਾਅਦ ਝੂਠਾ ਵਗਵਾ ਬਣਾ ਕੇ ਪਰਚਾ ਕੱਟਿਆ ਜਾ ਰਿਹਾ ਤੇ ਅੱਜ ਤੱਕ ਅਸੀਂ ਘਰੇ ਬੈਠੇ ਆਂ ਪਰਚਾ ਕੱਟੇ باوجود ਨਾ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਨਾ ਕੋਈ ਪੁਲਿਸ ਨੇ ਸਾਡੇ ਘਰੇ ਫੇਰਾ ਮਾਰਿਆ ਕੀ ਕਾਰਨ ਕੀ ਆ ਜਿਹੜਾ ਪਰਚਾ ਕੱਟਿਆ ਗਿਆ ਤੁਹਾਡੀ ਕਾਰਨ ਇਹ ਹੋਈ ਜੀ ਰੰਜਿਸ਼ੀ ਹੈ ਜੀ ਉਹਦੀ ਕਾਦੀ ਰੰਜਿਸ਼ ਹੈ ਰੰਜਿਸ਼ੀ ਹੈ ਹੋਈ ਹੈ ਜੀ ਮੇਰੇ ਬ੍ਰਦਰ ਨੇ ਬ੍ਰਦਰ ਨੇ ਮੈਰਿਜ ਕਰਾਈ ਸੀ ਤੇ ਉਹਦੇ ਮਾਵਾ ਭੈਣ ਭਰਾ ਸਹਿਮਤ ਆ ਇਹ ਉਹਦੀ ਮਾਸੀ ਦਾ ਬੇਟਾ ਇਹ ਮੇਰੇ ਬ੍ਰਦਰ ਦੀ ਘਰ ਵਾਲੇ ਦੀ ਮਾਸੀ ਦਾ ਬੇਟਾ ਵਾ ਤੇ ਇਹ ਉਸ ਵਿਆਹ ਨੂੰ ਮਨਾਈ ਕਰਦਾ ਤਾਂ ਕਰਕੇ ਸਾਡੇ ਨੇ ਇਹ ਕੁਛ ਕੀਤਾ ਜੇ ਇਹ ਲੈ ਦੇ ਕੇ ਪੈਸੇ ਠਾਣਿਆ ਜੋ ਤਹਿਸੀਲਾਂ ਚੋਂ ਅਸੀਂ ਜਦੋਂ ਕੋਈ ਕਾਰਵਾਈ ਕਰਦੇ ਆ ਨੇ ਬਾਹਰ ਸਾਡੇ ਕੈਮਰੇ ਲਗਵਾਏਦੇ ਆ ਕੈਮਰੇ ਚੋਂ ਵੇਖ ਕੇ ਬਾਰ ਬਾਰ ਭੱਜ ਜਾਂਦਾ ਜੀ ਇਹ ਸਿਆਸੀ ਪਾਰਟੀਆਂ ਨਾਲ ਇਹਦੇ ਹੱਥ ਜੁੜਦੇ ਆ ਤੇ ਅਸੀਂ ਜਦੋਂ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕਰਦੇ ਸਾਡੀ ਕਾਰਵਾਈ ਨੂੰ ਦਬਾਇਆ ਜਾਂਦਾ ਮੈਂ ਕਈ ਤਰ੍ਹਾਂ ਦੇ ਕੈਮਰੇ ਦੀ ਵੀ ਪਾ ਚੁੱਕਾ ਹਾਂ ਹੁਣ ਜਿਹੜੀ ਤੁਹਾਡੇ ਉੱਪਰ ਐਫਆਈਆਰ ਹੋਈ ਆ ਉਹ ਕਾਦੀ ਹੋਈ ਆ ਹੁਣ ਸਾਡੇ ਤੇ ਐਫਆਈਆਰ ਜੀ ਅਸਲੇ ਦੀ ਪਾ ਦਿੱਤੀ ਗਈ ਹੈ ਹਾਲਾਂਕਿ ਸਾਨੂੰ ਇਸ ਚੀਜ਼ ਦਾ ਪਤਾ ਵੀ ਨਹੀਂ ਕਿਹੜੀ ਚੌਕੀ ਦਾ ਥਾਣਾ ਜਿੱਥੇ ਚੱਪੇ ਸਿੰਬਈ ਚੌਕੀ ਦਾ ਸਿੰਬਈ ਚੌਕੀ ਬਿਲਕੁਲ ਅਸਲੇ ਦਾ ਕਿੰਦਾ ਵੀ ਐਫਆਈਆਰ ਹੋਈ ਹੈ ਕੀ ਕਾਰਨ ਹੋਇਆ ਕਾਰਨ ਉਹਨਾਂ ਜੀ ਜਦੋਂ ਸਾਡੇ ਤੇ ਸਾਡੇ ਘਰ ਆ ਕੇ ਇਹਨਾਂ ਨੇ 17 ਤਿੰਨ ਨੂੰ ਤੋੜ ਭੰਨ ਕੀਤੀ ਬਾਬਾ ਜੀ ਮਾ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਬਾਬਾ ਜੀ ਦੀ ਸਹਾਇਤਾ ਨਾਲ ਅਸੀਂ ਉਹਨਾਂ ਤੇ ਕਾਰਵਾਈ ਕਰਵਾਈ ਉਹਨਾਂ ਨੇ ਪਰਚਾ ਕਰਵਾਇਆ ਮੇਰੇ ਕੋਲ ਰਿਕਾਰਡਿੰਗ ਆ ਬਾਈ ਸਾਰਾ ਕੁਝ ਹੀ ਮੇਰੇ ਕੋਲ ਹੈ ਜੀ ਕੈਮਰੇ ਦੀ ਰਿਕਾਰਡਿੰਗ ਸਭ ਕੁਝ ਮੇਰੇ ਕੋਲ ਹੈਗਾ ਜੀ ਤੇ ਅਸੀਂ ਉਹਨਾਂ ਦੀ ਬਾਬਾ ਜੀ ਸਹਿਮਤ ਨਾਲ ਪਰਚਾ ਕਰਾਉਂਣਾ ਨੇ ਪਰਚਾ ਕਰੌਸ ਕਰਨ ਦੇ ਚੱਕਰ ਦੇ ਵਿੱਚ ਸਾਡੇ ਤੇ ਅਸਲ ਐਕਟ ਲਗਾ ਕੇ ਸਾਡੇ ਤੇ ਪਰਚਾ ਕਰਵਾ ਦਿੱਤਾ ਕੀ ਬਕਵਾ ਕੀ ਬਣਾਇਆ ਜਿਹੜਾ ਅਸਲ ਐਕਟ ਨਿਕਟੋੜੂ ਬਕਵਾ ਇਹੋ ਹੀ ਆ ਜੀ 17 ਤਰੀਕ ਨੂੰ ਉਹਨਾਂ ਸਾਡੇ ਘਰ ਤੋੜਪਾਂ ਨਹੀਂ ਕੀਤੀ ਮੇਰੇ ਕੋਲ ਸਾਰਾ ਕੁਝ ਹੈਗਾ ਉਹਨਾਂ ਨੇ 18 ਤਰੀਕ ਦਾ ਬਕਵਾ 2 ਵਜੇ ਦਾ ਬਣਾਤਾ ਵੀ 2 ਵਜੇ ਉਹਨਾਂ ਦੀ ਭਤੀਜ ਨੂੰ ਸ਼ੈਰ ਕਰਨ ਵਾਸਤੇ ਜੂਸ ਪੀਣ ਵਾਸਤੇ ਆਏ ਨਰੂ ਸਿੰਗਲ ਚੌਂਕ ਤੇ 2 ਵਜੇ ਉਹਦੇ ਪੇਟ ਤੇ ਮੇਰੇ ਫਾਦਰ ਸਾਹਿਬ ਨੇ ਮਾਰੀ। ਇਹ ਮੇਰੇ ਬ੍ਰਦਰ ਨੇ ਮਾਰਿਆ ਫਾਦਰ ਸਾਹਿਬ ਨੇ ਚਾਚਾ ਜੀ ਨੇ ਤੇ ਉਹਨਾਂ ਨੇ ਇਹ ਵੀ ਮਾਹੌਲ ਬਣਾਇਆ ਜੀ ਕਿ ਉਹਨਾਂ ਦੀ ਨੋ ਦੇ ਅਸਲਾ ਲਾ ਕੇ ਧਮਕੀ ਦਿੱਤੀ ਪਿਸਤੌਲ ਨਾਲ। ਤੇ ਪੁਲਿਸ ਨੇ ਬਿਨਾਂ ਨੇ ਇਨਵੈਸਟੀਗੇਸ਼ਨ ਦੇ ਪਰਚਾ ਕੱਟਦਾ ਜੀ। ਸਾਨੂੰ ਇਹ ਚੀਜ਼ ਦਾ ਕੋਈ ਨਹੀਂ ਪਤਾ। ਇਨਵੈਸਟੀਗੇਸ਼ਨ ਤੋਂ ਬਗੈਰ ਪਰਚਾ ਕੱਟਿਆ ਗਿਆ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਉਧਰ ਹੀ ਸੁਣਵਾਈ ਜ਼ਿਆਦਾ ਹੋ ਰਹੀ ਹੈ। ਜੋ ਬੋਲੇ 100 ਰੁਪਏ ਪਰਮਾਤਮਾ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ ਇੱਕ ਵਾਰ ਸਤਿਗੁਰ ਗਿਆਨनाथ ਮਹਾਰਾਜ ਕੀ ਜੈ ਮੈਂ ਵਾਲਮੀਕ ਸਮਾਜ ਵੱਲੋਂ ਬਾਬਾ ਦੇਵਰਾਛਿਰਗਤ ਜੀ ਅੱਜ ਜੋ ਇੱਕ ਜਿਹੇ ਰਹੀ ਆਪਾਂ ਜੋ ਹੀ ਵਜਨ ਕਰ ਲੱਗੇ ਆ ਜੋ ਇਹਨਾਂ ਦੇ ਨਾਲ ਧੱਕਾ 8 9 ਮਹੀਨੇ ਤੋਂ ਇਹਨਾਂ ਦਾ ਧੱਕਾ ਹੁੰਦਾ ਆ ਸੀਮਬਲ ਚੌਕੀ ਦਾ ਸੁਭਰਾਜ ਐਸਐਨ ਇੰਚਾਰਜ ਤੇ ਜੋ ਇਹਨਾਂ ਨਾਲ ਧੱਕੇਸ਼ਾਹੀ ਕਰਦਾ ਆ ਰਿਹਾ ਹੈ ਉਹ ਇਹਨਾਂ ਦੀ ਗਾਈ ਦੇ ਰੇਜਨ 40 ਘਰ ਛੱਡ ਗਏ ਤੇ ਉਥੇ ਇਹਨਾਂ ਦੇ ਕੈਂਪੂਏ ਦੇ ਸਾਹਮਣੇ ਕੈਮਰੇ ਲਗਾਏ ਜਾ ਰਹੇ ਆ ਤੇ ਪੁਲਿਸ ਨੂੰ ਤਲਾਬੋ ਵੀ ਬੜੀ ਜਿੱਤੀਆਂ ਦਰਖਾਸਤਾਂ ਭਰੀਆਂ ਤੇ ਡੀਆਂ ਕਿ ਪੁਲਿਸ ਨੇ ਕੋਈ ਸੁਣਾਈ ਨਹੀਂ ਕਿਉਂਕਿ ਉਹ ਇਹਨਾਂ ਨੂੰ ਇਹ ਵੀ ਪੋਲੀਟਿਸ਼ਨ ਲੋਨ ਇਹਨਾਂ ਨੂੰ ਇਹਨਾਂ ਦਾ ਹੱਥ ਹੈਗਾ ਜੀ ਤੇ ਜੋ ਇਹਨਾਂ ਦੇ ਐਮ ਸੀ ਐਮ ਸੀ ਵਿੱਚ ਕਿਉਂਕਿ ਇਹ ਬਦਾਨੀ ਕਿਹਨਾਂ ਨਾਲ ਤਾਲੇ ਦੇ ਕਾਂਗਰਸ ਰੱਖਦੇ ਗਵਾਲੀ ਰੱਖਦੇ ਬੀ ਜੀ ਪੀ ਰੱਖਦੇ ਸਾਨੂੰ ਇਹ ਕੋਈ ਨਹੀਂ ਕੀ ਇਹਨਾਂ ਨੂੰ ਇਹ ਦੇਂਟੀ ਕਰਦੇ ਆ ਕਿ ਪੋਰਸ ਨੂੰ ਵੇਂਦੀ ਕਰਦੇ ਆ ਆਪਾਂ ਵੀ ਜੋ ਬੰਦੀ ਕਾਰਵਾਈ ਹੈ ਨਾ ਤੇ ਕਿਹਦੇ ਜਰਾ ਦਾ ਪਰਚਾ ਖਾਚਾ ਹੈ ਨਾ ਜਿਹੜਾ ਉਹ ਕੀਤਾ ਜਾਵੇ। ਇਹ 6 ਤਰੀਕ ਵਾਲੇ ਦਿਨ ਇਹ ਮੰਗਲਵਾਰ 11:00 ਵਜੇ 35:35 ਜਿਹੜਾ ਧਰਨਾ ਪ੍ਰਦਰਸ਼ਨ ਹੋ ਰਿਹਾ ਜਦ ਤੱਕ ਪਰਚਾ ਖਾਚਾ ਨਹੀਂ ਹੋਏਗਾ ਉਨਾ ਚਿਰ ਧਰਨਾ ਨਹੀਂ ਚੁੱਕਿਆ ਜਾਏਗਾ ਜੀ। ਕਿੱਥੇ ਲਾਰੇ ਧਰਨਾ ਕਿਹੜੀ ਹੈਗਾ? ਇਹ ਗਾਂਧੀ ਚੌਂਗਦੇ ਵਿੱਚ। ਠੀਕ ਹੈ। ਇਹ ਸਭ ਨੂੰ ਮੰਗ ਪੱਤਰ ਹੈ ਪਰਸੋਂ ਦਾ ਹੈ। ਏ ਬਾਕੀ ਸ਼ਹਿਰ ਦੇ ਵੀ ਆਪਾ ਜੀ ਧਰਨਾ ਪ੍ਰਦਰਸ਼ਨ ਕੰਮ ਜਾ ਰਹੇ ਆ ਅਣਮਿਠੇ ਸ਼ਮੇ ਧਰਨਾ ਜਦ ਤੱਕ ਕਿ ਮੰਗਾਂ ਪੂਰੀ ਨਾ ਹੋਣ ਗਈਆਂ ਤੇ ਉਹਨਾਂ ਦਾ ਕਿ ਧਰਨਾ ਸਾਡਾ ਜਰੂਰੀ ਹੋਵੇਗਾ ਇੱਕ ਨਾਭ ਜੀ ਬਦੋਂ ਐਫ ਆਈ ਆਰ ਕੀਤੀ ਗਈਆਂ 208 ਨੰਬਰ ਮਕਦਮਾ ਤੇ ਉਹ ਅੱਜ ਨਾਰਾਇਣਗਰੀ ਦੇ ਬੇਟੇ ਕੋਲ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਵਾਲਮਿਕ ਸਮਾਜ ਦੇ ਆਗੂਆਂ ਸਮੇਤ ਕਿ ਜਿਹੜੀ ਉਹ ਐਫ ਆਈ ਆਰ ਉਹ ਸਾਡੇ ਤੇ ਨਜ਼ਾਇਰ ਕੀਤੀ ਗਈ ਹੈ ਜੀ ਕੀ ਕਹਿਣਾ ਚਾਹੁੰਦੇ ਸਨ ਇੱਕ ਜੋਤੀ ਪਤਨੀ ਰੋਹਣ ਨੇ ਐਮ ਐਲ ਏ ਜਿਹੜੀ ਉਹ ਹਸ ਕੀਤੀ ਸੀ ਉਹਨਾਂ ਨੇ ਲਿਆ ਕੇ ਜਦੋਂ ਇਸ ਦੇ ਆਧਾਰ ਤੇ ਸਟੇਟਮੈਂਟ ਦਿੱਤੀ ਹੈ ਸਾਡੇ ਕੋਲ 26/7/20 ਸਰਚਰੀ ਨੂੰ ਉਹਨੇ ਕਿਹਾ ਸੀ ਵੀ ਨਰਨਗਰੀ ਦੇ ਇਹਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹਨਾਂ ਨੇ ਸਾਡੇ ਨਾਲ ਬਹੁਤ ਮਾਰ ਸਾਡੀ ਨਜਾਇਜ਼ ਕੀਤੀ ਹੈ ਤੇ ਥ੍ਰੈਟ ਕੀਤਾ ਅਸਲੇ ਨਾਲ ਜੇ ਉਹਦੀ ਕਪਲੇਟ ਸੀ ਉਹ ਲੈ ਕੇ ਸਟੇਟਮੈਂਟ ਦੇ ਆਧਾਰ ਦੇ ਉੱਤੇ ਸਹੀ ਤੱਥਾਂ ਦੇ ਉੱਤੇ ਜਿਹੜਾ ਮਕਦਮਾ ਕਰਕੇ ਕਰ ਦਿੱਤਾ ਜੀ ਨਾਲ ਹੀ ਉਹਨੇ ਕਰ ਕਿਸੀ ਕਿ ਇਹਨਾਂ ਨਮਾਸਵਾ ਜਿਹੜੇ ਕਾਫੀ ਸਾਡੀ ਹਰਾਈਨਾਵੀ ਦੀ ਗੱਲ ਚੱਲਦੀ ਜਿਹੜੀ ਸਹੀ ਦੇਣੀ ਚਾਹੀਦੀ ਜੇਕਰ ਦਸ਼ਕ ਦੇ ਰਵੇ ਆ ਵੀ ਸਾਡੇ ਨਜਾਇਜ਼ ਹੋਈਏ ਤੇ ਇਹਨਾਂ ਦਾ ਅਧਾਰਾ ਇਹ ਆਪਣੀ ਅੰਕਵਾਰੀ ਲਾਗੂ ਦੀ ਬਣਦਾ ਆਸਤ। ਸਭਨਾ ਇੱਕ ਮੰਗ ਵੀ ਕੀਤੀ ਆ ਜੇਕਰ ਕੋਈ ਦੂਜੀ ਧਿਰ ਵੱਲੋਂ ਕੋਈ ਵੀਡੀਓ ਪੇਸ਼ ਕੀਤੀ ਗਈ ਆ ਜਿੱਦਾਂ ਸ਼ਰੇਮ ਚੌਕ ਦੇ ਵਿੱਚ ਉਹਨਾਂ ਦੋਸ਼ ਲਾਇਆ ਕਿ ਸਾਡੇ ਧਿਰ ਵਾਲਦਰ ਦਾਣਿਆ ਹੋਣ। ਨਹੀਂ ਜੀ ਇਸ ਸੇਤਾ ਕਲੇ ਕੋਈ ਮੀਡੀਆ ਪੇਸ਼ ਨਹੀਂ ਕੀਤੀ। ਇਹ ਹੁਣ ਸਾਰਾ ਵਾਲੇ ਸਮੇਂ ਦੇ ਵਿੱਚ ਪੇਸ਼ ਦਾ 파ਟ ਹੈ ਜੇ ਕਰ ਦਿੰਦੇ। ਉਹਨਾਂ ਦਾ ਇੱਕ ਦੋਸ਼ ਏ ਦੀ ਸਾਨੂੰ ਕਾਉਂਸਲਿੰਗ ਵਾਸਤੇ ਇੱਕ ਵਾਰ ਹੀ ਬੁਲਾਇਆ ਨਹੀਂ ਗਿਆ ਇੱਕ ਮਹੀਨੇ ਬਾਅਦ ਐਫ ਆਈ ਆਰ ਹੋਣਦੀ ਆ। ਦੇ ਆਲਰੇਡੀ ਜਦੋਂ ਕੰਪਲੇਟਡ ਇਹ ਕਰ ਜਿੰਦਾ ਤੇ ਸਾਡਾ ਪਹਿਲੋਂ ਮੁਕਦਮਾ ਉਹਨਾਂ ਦਾ ਵੀ ਦਰਜ ਹੋਇਆ ਸੀ ਜੀ ਤੇ ਇਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਕੰਪਰੋਮਾਈਜ਼ ਸਾਡੇ ਦਾ ਉਹਦੀ ਪ੍ਰਾਈਵੇਸੀ ਦੀ ਗੱਲ ਬਹੁਤ ਬੜਿਆ ਜਾਨੀ ਚਾਹੀਦੀ ਹੈ ਤੇ ਸਾਡੀ ਵੀ ਰਿਸਪੋਨਸਿਬਿਲਟੀ ਬਣਦੀ ਜਦੋਂ ਸਾਡੇ ਕੋਲ ਆਣ ਕੇ ਕੰਮ ਕਰਾਉਂਦਾ ਆਪੋ ਇਸੇ ਮੜਾ ਦੱਲਾ ਤੇ ਆ ਉਹਦੇ ਨਾ ਨਹੀਂ ਉਹਦਾ ਦਰਜ ਤੇ ਵੀ ਬਣਦੀ ਆਪਾਂ ਜੋ ਵੀ ਬਣਦਾ ਸੋ ਉਹ ਕੀਤਾ ਪਰਤਾਦ ਦੀ ਗੱਲ ਜੇ ਕੋਈ ਦੇਖਣਾ ਪਾਇਆ ਜਾਂਦਾ ਸੀ ਯਾ ਇਹ ਆਪਣੀ ਬਰੀ ਦਾਸਾ ਨੂੰ ਖਾਸ ਉਹਨਾਂ ਦਾ ਇਹੀ ਦੋਸ਼ ਹੈ ਕਿ ਰੰਜਸ ਦੇ ਤਹਿਤ ਸਾਡੇ ਤੇ ਫਾਇਰ ਕਰੇਗੀ ਹੈ ਜੀ ਆਲਰੇਡੀ ਇਹਨਾਂ ਦੇ ਪਹਿਲਾਂ ਵੀ ਪਰਚੇ ਇੱਕ ਦੂਜੇ ਚੱਲਦੇ ਨੇ 354 ਦਾ ਵੀ ਚੱਲਦਾ 307 ਦਾ ਵੀ